ਨਮਸਕਾਰ ਦੋਸਤੋ, RB Live Media ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਤੁਹਾਡਾ ਆਪਣਾ Rupesh Bansal। Fazilka ਦੇ ਵਿੱਚ ਗੁੰਡਾਗਰਦੀ ਦੀਆਂ ਘਟਨਾਵਾਂ ਲਗਾਤਾਰ ਸਾਹਮਣੇ ਆ ਰਹੀਆਂ। ਅੱਜ ਜਿਹੜੀ ਤਾਜ਼ੀ ਵਾਰਦਾਤ ਹੋਈ ਹੈ, ਇਹ ਫਾਜ਼ਿਲਕਾ ਦੇ ਆਰਿਆ ਨਗਰ ਮੁਹੱਲੇ ਦੇ ਵਿੱਚ ਹੋਈ ਹੈ। ਇੱਕ ਬੱਚਾ ਟਿਊਸ਼ਨ ਪੜ੍ਹ ਕੇ ਆਪਣੇ ਘਰ ਨੂੰ ਜਾਣ ਲੱਗਾ ਤਾਂ ਕੁਝ ਉਸਦੇ ਸਹਿਪਾਠੀਆਂ ਵੱਲੋਂ ਹੀ ਉਸਦੇ ਉੱਪਰ ਹਮਲਾ ਕਰ ਦਿੱਤਾ ਗਿਆ ਤੇ ਬੱਚੇ ਨੂੰ ਕੁੱਟ-ਕੁੱਟ ਕੇ ਜਿਹੜਾ ਲਹੂ ਲੁਹਾਨ ਕਰ ਦਿੱਤਾ ਗਿਆ, ਜਿਸ ਨੂੰ ਹੁਣ ਫਾਜ਼ਿਲਕਾ ਦੇ ਸਿਵਲ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਇਹ ਬੱਚਾ ਫਾਜ਼ਿਲਕਾ ਦੇ ਵਿੱਚ ਸੀਆਈਡੀ ਡਿਪਾਰਟਮੈਂਟ ਦੇ ਵਿੱਚ ਕੰਮ ਕਰਨ ਵਾਲੇ ਜੀਵਨ ਰਾਮ ਸ਼ਰਮਾ ਦਾ ਬੇਟਾ ਹੈ, ਜੋ ਕਿ ਪੰਜਾਬ ਪੁਲਿਸ ਦੇ ਵਿੱਚ ਨੌਕਰੀ ਕਰਦੇ ਹਨ ਅਤੇ ਪੰਜਾਬ ਪੁਲਿਸ ਦੇ ਮੁਲਾਜ਼ਮ ਦੇ ਬੇਟੇ ਦੇ ਨਾਲ ਜਿਹੜਾ ਕੁੱਟਮਾਰ ਹੋਈ ਹੈ। ਉਹਨਾਂ ਦਾ ਕਹਿਣਾ ਕਿ ਜਦੋਂ ਉਹ ਕੁੱਟਣ ਵਾਲੇ ਬੱਚਿਆਂ ਦੇ ਪੇਰੈਂਟਸ ਦੇ ਕੋਲ ਗਏ ਤਾਂ ਉਹਨਾਂ ਵੱਲੋਂ ਉਹਨਾਂ ਦੀ ਕੋਈ ਗੱਲ ਨਹੀਂ ਸੁਣੀ ਗਈ, ਜਿਸ ਤੋਂ ਬਾਅਦ ਉਹਨਾਂ ਵੱਲੋਂ ਹੁਣ ਬੱਚੇ ਨੂੰ ਸਿਵਲ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਪਹਿਲਾਂ ਤੁਸੀਂ ਤਸਵੀਰਾਂ ਦੇਖ ਲਓ, ਉਸ ਤੋਂ ਬਾਅਦ ਅਗਲੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਤਾਂ ਤੁਸੀਂ ਦੇਖਿਆ ਕਿਸ ਤਰ੍ਹਾਂ ਦੇ ਨਾਲ ਸਰਵ ਹਿਤਕਾਰੀ ਵਿਦਿਆ ਮੰਦਰ ਸਕੂਲ ਦੇ ਇਸ ਵਿਦਿਆਰਥੀ ਦੇ ਨਾਲ ਕੁੱਟਮਾਰ ਹੋਈ ਹੈ, ਜੋ ਕਿ ਨੌਵੀਂ ਕਲਾਸ ਦਾ ਵਿਦਿਆਰਥੀ ਹੈ ਤੇ ਸੀਆਈਡੀ ਦੇ ਵਿੱਚ ਕਾਰਜਰਤ ਜੀਵਨ ਰਾਮ ਸ਼ਰਮਾ ਦਾ ਬੇਟਾ ਹੈ, ਜੋ ਕਿ ਟਿਊਸ਼ਨ ਤੋਂ ਪੜ੍ਹ ਕੇ ਵਾਪਸ ਘਰ ਆ ਰਿਹਾ ਸੀ, ਜਿਸ ਦੇ ਨਾਲ ਜਿਹੜੀ ਕੁੱਟਮਾਰ ਹੋਈ ਹੈ ਅਤੇ ਉਸ ਨੂੰ ਲਹੂ ਲੁਹਾਨ ਕਰ ਦਿੱਤਾ ਗਿਆ ਹੈ ਅਤੇ ਹੁਣ ਉਸ ਦਾ ਸਿਵਲ ਹਸਪਤਾਲ ਫਾਜ਼ਿਲਕਾ ਦੇ ਵਿੱਚ ਜਿਹੜਾ ਇਲਾਜ ਕੀਤਾ ਜਾ ਰਿਹਾ ਹੈ। ਤਾਂ ਹੁਣ ਗੱਲਬਾਤ ਕਰਦੇ ਹਾਂ ਬੱਚੇ ਨਾਲ ਤੇ ਉਸਦੇ ਪਿਤਾ ਦੇ ਨਾਲ ਤੇ ਜਾਣਦੇ ਹਾਂ ਕਿ ਆਖਿਰ ਪੂਰਾ ਮਾਮਲਾ ਕੀ ਹੈ। ਮਨੀਸ਼, ਕਿਹੜੀ ਕਲਾਸ ਪੜ੍ਹਦੇ ਤੁਸੀਂ?
ਨਾਈਨਥ।
ਕੀ ਗੱਲ ਕੀ ਹੋਈ ਹੈ?
ਗੱਲ ਜੀ, ਪਹਿਲਾਂ ਹੀ ਮੇਰੇ ਨਾਲ ਮਤਲਬ ਇੱਕ ਦੋ ਵਾਰੀ ਹੋਈ ਸੀ ਬਹਿਸ, ਦੋ ਤਿੰਨ ਵਾਰੀ ਅੱਗੇ ਵੀ ਹੋਈ ਹੋਈ ਹੈ। ਤੇ ਅੱਜ ਮੈਨੂੰ ਟਿਊਸ਼ਨ ਤੇ ਕਹਿੰਦੇ ਤੂੰ ਗਲਤ ਬੰਦੇ ਨਾਲ ਪੰਗਾ ਲੈ ਲਿਆ। ਕੱਲ ਵੀ ਆਏ ਸੀ ਮਤਲਬ ਟਿਊਸ਼ਨ ਤੇ ਵੇਖਣ ਵੀ ਕਦੋਂ ਬਾਹਰ ਨਿਕਲਦਾ, ਕਿੰਨੇ ਵਜੇ ਛੁੱਟੀ ਹੁੰਦੀ ਹੈ। ਕੱਲ ਆਏ, ਫਿਰ ਚਲੇ ਗਏ, ਮੈਂ ਵੀ ਚਲਾ ਗਿਆ। ਤੇ ਫਿਰ ਅੱਜ ਮੈਨੂੰ ਕੁੱਟਤਾ ਇਹਨਾਂ ਨੇ ਛੇ ਵਜੇ ਜਦੋਂ ਮੈਂ ਟਿਊਸ਼ਨ ਦੇ ਬਾਹਰ ਆਇਆ।
ਤੇ ਤੁਹਾਡੇ ਟਿਊਸ਼ਨ ਤੇ ਪੜ੍ਹਦੇ ਮੁੰਡੇ ਹੋ?
ਦੋ ਜਾਣੇ ਪੜ੍ਹਦੇ ਵਿੱਚ।
ਕਿੰਨੇ ਜਣੇ ਤੁਹਾਨੂੰ ਤੁਹਾਨੂੰ ਕੁੱਟ ਰਿਹਾ?
ਸੱਤ ਅੱਠ ਜਾਣੇ ਸੀ ਜੀ।
ਸੱਤ ਅੱਠ ਜਣੇ।
ਹਾਂਜੀ।
ਹਾਂਜੀ ਸਰ, ਕੀ ਨਾਂ ਤੁਹਾਡਾ?
ਜੀਵਨ ਰਾਮ ਸ਼ਰਮਾ ਮੇਰਾ ਨਾਮ ਹੈ ਜੀ।
ਕੀ ਕੰਮ ਕਰਦੇ ਹੋ?
ਮੈਂ ਸੀਆਈਡੀ ਡਿਪਾਰਟਮੈਂਟ ਵਿੱਚ EMPLOYEES ਆ, ਫਾਜ਼ਿਲਕਾ ਮੇਰੀ ਪੋਸਟਿੰਗ ਹੈ। ਮੇਰਾ ਬੱਚਾ ਨਾਈਨਥ ਕਲਾਸ 'ਚ ਪੜ੍ਹ ਰਿਹਾ, ਜੋ ਅੱਜ ਸ਼ਾਮ ਨੂੰ ਗੌਤਮ ਕੁੱਕੜ ਜੀ ਨੇ ਆਰਿਆ ਨਗਰ, ਉਹਨਾਂ ਕੋਲ ਟਿਊਸ਼ਨ ਪੜ੍ਹ ਕੇ ਵਾਪਸ ਆ ਰਿਹਾ ਸੀ ਘਰ ਨੂੰ। ਘਰੇ ਵਾਪਸ ਆਉਂਦਿਆਂ ਸਾਰ ਰਸਤੇ 'ਚ ਇੱਕ ਸੱਤ ਅੱਠ ਅਣਪਛਾਤੇ ਵਿਅਕਤੀਆਂ ਨੇ, ਜਿਨ੍ਹਾਂ ਚੋਂ ਦੋ ਨੂੰ ਇਹ ਜਾਣਦਾ ਵੀ, ਕਹਿੰਦਾ ਪਾਪਾ ਮੇਰੇ ਕਲਾਸ ਮੇਰੇ ਯਾਨੀ ਮੇਰੇ ਟਿਊਸ਼ਨ 'ਚ ਪੜ੍ਹਦੇ ਸੀ, ਮੇਰੇ ਨਾਲ ਪੜ੍ਹਦੇ ਨੇ, ਤੇ ਉਹਨਾਂ ਨੇ ਇਹਨੂੰ ਇੰਨੀ ਬੁਰੀ ਤਰ੍ਹਾਂ ਮਾਰਿਆ ਕਿ ਇਸ ਬੱਚੇ ਦੇ ਜਿਹੜਾ ਸਿਰ ਦੇ ਮਗਰ ਸੱਟਾਂ ਵੱਜੀਆਂ ਨੇ, ਬੱਚੇ ਦੇ ਮੂੰਹ ਦੇ ਵਿੱਚ ਬਲੀਡਿੰਗ ਨਹੀਂ ਰੁਕੀ, ਤੇ ਜੇ ਕੋਈ ਉੱਥੇ ਛੁਡਾਣਾ ਦਿੰਦਾ ਤਾਂ ਹੋ ਸਕਦਾ ਸੀ ਮੇਰੇ ਬੱਚੇ ਨੂੰ ਜਾਨੋਂ ਵੀ ਮਾਰ ਦਿੰਦੇ। ਤੇ ਮੈਂ ਚਾਹੁੰਦਾ ਵੀ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਹੈ ਵੀ ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਤਾਂ ਆਮ ਆਦਮੀ ਪਾਰਟੀ ਸਰਕਾਰ ਇੱਕ ਇਹੋ ਜਿਹੀ ਸਰਕਾਰ ਹੈ ਵੀ ਜੋ ਪੰਜਾਬ ਦੇ ਵਿੱਚ ਕਹਿੰਦੇ ਅਮਨ ਸ਼ਾਂਤੀ ਕਾਨੂੰਨ ਨੂੰ ਬਹਾਲ ਕਰਦੀ ਹੈ। ਔਰ ਮੈਂ ਇੱਕ ਗਵਰਨਮੈਂਟ EMPLOYEES ਆ ਪੰਜਾਬ ਪੁਲਿਸ ਦੇ ਵਿੱਚ, ਅਗਰ ਮੇਰਾ ਬੱਚਾ ਹੀ ਸੇਵ ਨਹੀਂਗਾ ਤੇ ਮੈਂ ਕਿਹਨੂੰ ਸੇਵ ਕਰ ਸਕਦਾ? ਬੱਚਿਆਂ ਕੋਲੋਂ ਪੜ੍ਹਦਿਆਂ ਕ- ਬੱਚਿਆਂ ਕੋਲੋਂ ਗਲਤੀਆਂ ਹੋ ਜਾਂਦੀਆਂ ਨੇ, ਤੇ ਇਹਦਾ ਮਤਲਬ ਇਹ ਨਹੀਂ ਹੁੰਦਾ ਵੀ ਆਪਾਂ ਬੱਚੇ ਨੂੰ ਕੋਈ ਜਾਨੋਂ ਹੀ ਮਾਰ ਦੇਣਾ। ਅੱਜ ਕੱਲ੍ਹ ਹੈ ਕਿ ਜੀ ਇੱਕ ਇੱਕ ਬੱਚਾ ਆਪਣੇ ਕੋਲ, ਸਾਰਿਆਂ ਕੋਲ ਹੀ ਆਪਣੀ ਫੈਮਿਲੀ ਦੇ ਵਿੱਚ ਇੱਕ ਇੱਕ ਬੱਚਾ ਹੁੰਦਾ ਹੈ। ਤੇ ਮੈਂ ਆਪਦੇ ਪਰਿਵਾਰ ਦੇ ਬ- ਬੱਚੇ ਦੀ ਮੈਂ ਤੁਹਾਡੇ ਕੋਲ ਤੁਹਾਡੇ ਮੀਡੀਆ ਮਾਧਿਅਮ ਰਾਹੀਂ ਇਹ ਇਨਸਾਫ ਦੀ ਮੰਗ ਚਾਹੁੰਦਾ ਵੀ ਮੇਰੇ ਸਾਡੇ ਨਾਲ ਇਨਸਾਫ ਕੀਤਾ ਜਾਵੇ, ਕਿਉਂਕਿ ਹੋ ਸਕਦਾ ਉਹਨਾਂ ਬੱਚਿਆਂ ਦੇ ਵਿੱਚ ਉਹਨਾਂ ਦੇ ਪੇਰੈਂਟਸ ਕਿਸੇ ਚੰਗੀ ਅਪਰੋਚ ਰੱਖਦੇ ਹੋਣ, ਕੋਈ ਕਹਿੰਦੇ ਹੋਣ ਸਾਨੂੰ ਜੀ ਇਹ ਆਪ ਅ, ਉੱਚ ਪ- ਪਦਵੀ ਦਾ ਬੰਦਾ ਜਾਣਦਾ, ਜੋ ਵੀ ਹੋ ਸਕਦਾ ਹੈ। ਪਰ ਜੇ ਅਗਰ ਮੇਰਾ ਬੱਚਾ ਗਲਤ ਹੈ, ਮੈਂ ਗਲਤ ਹਾਂ, ਤਾਂ ਮੇਰੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ। ਅਗਰ ਉਹ ਬੰਦੇ ਬੱਚੇ ਗਲਤ ਨੇ ਜਿਨ੍ਹਾਂ ਨੇ ਮੇਰੇ ਬੱਚੇ ਨੂੰ ਅੱਜ ਜਾਨੋਂ ਹੀ ਮਾਰ ਦੇਣਾ ਸੀਗਾ, ਤੇ ਮੇਰੀ ਇਹ ਜੀ ਰੁਤਬੇ ਦਾ, ਮੇਰੇ ਅਜੇ ਮਹਿਕਮੇ ਤਾਂ ਮੈਨੂੰ ਸ਼ਾਮਲ ਹੋਣ ਦਾ ਦੱਸੋ ਕੀ ਇੱਕ ਮੈਂ ਮੰਨ ਲਓ ਮੈਂ ਲੋਕ ਮੈਨੂੰ ਕੀ ਕਹਿਣਗੇ ਵੀ ਤੂੰ ਆਪ ਇੱਕ ਪੰਜਾਬ ਪੁਲਿਸ ਦੇ ਵਿੱਚ ਹੋ ਗਏ, ਤੂੰ ਆਪਦੇ ਬੱਚੇ ਖਿਲਾਫ ਨਹੀਂ ਕ- ਆਪਣੇ ਕੁਝ ਕਰਾ ਸਕਿਆ। ਤੇ ਉਹ ਮੇਰੇ ਵਾਸਤੇ ਬਹੁਤ ਵੱਡੀ ਮਾੜੀ ਗੱਲ ਹੈ। ਤਾਂ ਪਰਾ- ਬਰਾਏ ਮਿਹਰਬਾਨੀ ਕਰਕੇ ਮੇਰੀ ਤੁਹਾਡੀ ਮੀਡੀਆ ਰਾਹੀਂ ਮਾਧਿਅਮ ਰਾਹੀਂ ਇਹ ਅਰਦਾਸ ਹੈ, ਇਹ ਰਿਕੁਐਸਟ ਹੈ ਵੀ ਇਸ ਮੇਰੇ ਬੱਚੇ ਨੂੰ ਬਣਦਾ ਇਨਸਾਫ ਦਿੱਤਾ ਜਾਵੇ, ਜੋ ਜਿਨ੍ਹਾਂ ਨੇ ਮਾਰਿਆ ਹੈ, ਉਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ, ਤਾਂ ਜੋ ਅਗਾਂਹ ਤੋਂ ਵੀ ਇਹ ਕਿ ਇਸ- ਅੱਜ ਮੇਰੇ ਬੱਚੇ ਨਾਲ ਹੋਇਆ, ਕੱਲ੍ਹ ਨੂੰ ਕਿਸੇ ਉਹਦੇ ਹੋਰ ਬੱਚੇ ਨਾਲ ਨਾ ਹੋਵੇ। Thank you.
ਕਿਵੇਂ ਕੀ- ਪਤਾ ਲੱਗਿਆ ਕਿ ਗੱਲ ਕੀ ਹੋਈ ਸੀ ਇਹਨਾਂ ਦੀ?
ਗੱਲ ਇਹ ਹੋਈ ਹੈ ਜੀ, ਅੱਜ ਤੋਂ ਅੱਜ ਤੋਂ ਸੱਤ ਅੱਠ ਦਿਨ ਪਹਿਲਾਂ ਬੱਚਾ ਕਹਿ ਰਿਹਾ ਸੀ ਵੀ ਦੋ ਬੱਚੇ ਲੜ ਰਹੇ ਸੀ ਆਪਸ ਦੇ ਵਿੱਚ। ਉਹਨਾਂ ਨੂੰ ਮੈਂ ਛੁ- ਕਹਿੰਦਾ ਜੀ ਮੈਂ ਛੁਡਾਣ ਗਿਆ ਵੀ ਤੁਸੀਂ ਛੱਡ ਦਿਓ, ਵੀ ਆਪਣੇ ਤੁਸੀਂ ਆਸੇ-ਪਾਸੇ ਲੋਕ ਦੇਖ ਰਹੇ ਨੇ, ਵੀ ਆਪਣੇ ਸਕੂਲ ਦੀ ਤੇ ਆਪਣੇ ਟਿਊਸ਼ਨ ਦੀ, ਆਪਣੇ ਟੀਚਰ ਦੀ ਰੈਪੂਟੇਸ਼ਨ 'ਚ ਫਰਕ ਪੈਂਦਾ ਵੀ ਤੁਸੀਂ ਲੜੀ ਜਾਂਦੇ ਹੋ। ਉਦੋਂ ਤਾਂ ਮੌਕੇ ਤੇ ਛੱਡਦੇ ਤੇ ਬਾਅਦ ਚ ਇਹਨੂੰ ਕਹਿੰਦੇ ਵੀ ਤੂੰ ਕੋਈ ਗੱਲ ਨਹੀਂ ਕਾਕਾ, ਗਲਤ ਬ- ਬੰਦੇ ਨਾਲ ਪੰਗਾ ਲੈ ਲਿਆ, ਵੀ ਕੋਈ ਗੱਲ ਨਹੀਂ, ਅਸੀਂ ਤੈਨੂੰ ਵੇਖਾਂਗੇ। ਉਹ ਇਸ ਗੱਲ ਨੂੰ ਅ, ਘੱਟੋ ਘੱਟ ਮੈਕਸਿਮਮ ਅੱਠ ਨੌਂ ਦਸ ਦਿਨ ਹੋ ਚੱਲੇ ਨੇ, ਤੇ ਅੱਜ ਸ਼ਾਮ ਨੂੰ ਅ, ਇਹਨੂੰ ਉਸ- ਉਸ ਗੱਲ ਦਾ ਬਦਲਾ ਲੈਂਦੇ ਹੋਏ ਅੱਜ ਸ਼ਾਮ ਨੂੰ ਇਹਨੂੰ ਘੇਰ ਲਿਆ ਔਰ ਇੱਕ ਬੱਚੇ ਨੂੰ ਜਿਹਨੂੰ ਤੁਸੀਂ ਆਪ ਆਪਦੇ ਵੀਡੀਓ 'ਚ ਦਿਖਾਇਆ ਹੋਣਾ, ਜਿਹੜਾ ਕਿ ਇੱਕ ਕਹਿਣ ਦਾ ਮਤਲਬ ਹੈ ਵੀ ਇੱਕ ਸਿੰਗਲ ਹੱਡੀ ਹੈ, ਉਹਨੂੰ ਇੱਕ ਅੱਠ ਦਸ ਜਣਿਆਂ ਨੇ ਬ- ਕੁੱਟਿਆ। ਦੱਸੋ ਜੀ ਕਿੱਥੋਂ ਦਾ ਇਨਸਾਫ ਹੈ? ਇੱਕ ਗੁੰਡਾਗਰਦੀ ਹੈ ਜਿਹਨੂੰ ਆਪਾਂ ਕਹਿ ਸਕਦੇ ਹਾਂ ਵੀ ਇੱਕ ਸ਼ਰੇਆਮ ਗੁੰਡਾਗਰਦੀ ਅੱਜ ਨੂੰ ਉਹਦੇ ਨਾਲ ਹੋਇਆ, ਕੱਲ੍ਹ ਨੂੰ ਕੋਈ ਕਿਸੇ ਦਾ ਬੱਚਾ ਵੀ ਸੇਵ ਸੇਵ ਨਹੀਂ। ਅਸੀਂ ਕੀ ਕਿਹਾ, ਅਸੀਂ ਆਪ ਖੁਦ ਇ- ਇਨਸਾਫ ਕਰਦੇ ਹਾਂ, ਅਸੀਂ ਰਾਖੇ ਰੱਖਦੇ ਹਾਂ ਲੋਕਾਂ ਨਾਲ, ਲੋਕਾਂ ਦੀ ਅਸੀਂ ਉਹਨਾਂ ਨੂੰ ਜਾ ਕੇ ਸਾਂਭੀਦਾ ਵੀ ਆਓ ਜੀ ਤੁਹਾਨੂੰ ਦੱਸੋ ਦੁੱਖ ਤਕਲੀਫ ਕੀ ਹੈ। ਅੱਜ ਸਾਡੇ ਨਾਲ ਵਾਪਰ ਰਿਹਾ ਤੇ ਦੱਸੋ ਸ਼ਹਿਰ ਦਾ ਫਾਜ਼ਿਲਕਾ ਦਾ ਜਿਹੜਾ ਮਾਹੌਲ ਹੈ ਕਿੱਥੇ ਸ਼ਾਂਤਪੂਰਨ ਹੈ।
ਹੁਣ ਤੁਸੀਂ ਕੋਈ ਸ਼ਿਕਾਇਤ ਕੀਤੀ ਪੁਲਿਸ ਦੇ ਵਿੱਚ?
ਮੈਂ ਮਾਣਯੋਗ ਮਾਣਯੋਗ ਥਾਣਾ ਐਸਐਚਓ ਸਿਟੀ ਫਾਜ਼ਿਲਕਾ ਜੀ ਨੂੰ ਦਰਖਾਸਤ ਦਿਆ ਆ। ਉਹਨਾਂ ਨਾਲ ਮੇਰੀ ਫੋਨ ਤੇ ਅ, ਹੋ ਗਈ। ਮੈਂ ਉਹਨਾਂ ਨੂੰ ਰਿਕੁਐਸਟ ਕੀਤੀ ਹੈ ਵੀ ਸਰ ਮੇਰੇ ਨਾਲ ਆ ਹੋਇਆ। ਉਹ ਕਹਿੰਦੇ ਕੋਈ ਗੱਲ ਨਹੀਂ ਬੇਟਾ, ਵੀ ਤੂੰ ਆਪਦੇ ਬੱਚੇ ਨੂੰ ਉੱਥੇ ਦਾ- ਹਸਪਤਾਲ ਤੁਸੀਂ ਦਾਖਲ ਕਰਾਓ, ਉੱਥੋਂ ਜੋ ਵੀ ਉਹਦੀ ਬ- ਕਾਨੂੰਨੀ ਕਾਰਵਾਈ ਹੋਊਗੀ ਉਹਨਾਂ ਦੇ ਖਿਲਾਫ ਬ- ਕੀਤੀ ਜਾਏਗੀ। ਚਾਹੇ ਕਿਸੇ ਦੀ ਕੋਈ ਅਪਰੋਚ ਹੈ, ਚਾਹੇ ਕੋਈ ਅਸੀਂ ਅਪਰੋਚ ਨਹੀਂ ਵੇਖਣਾ। ਸਾਨੂੰ ਮਾਨ ਸਾਹਿਬ ਨੇ, ਭਗਵੰਤ ਮਾਨ ਜੀ ਨੇ ਕਿਹਾ ਹੈ ਵੀ ਜਿਹੜਾ ਬੰਦਾ ਚਾਹੇ ਕੋਈ ਗਰੀਬ ਹੈ, ਚਾਹੇ ਅਮੀਰ ਹੈ, ਚਾਹੇ ਚਾਹੇ ਕੋਈ ਵੀ, ਅਗਰ ਉਹ ਜੇ ਸਹੀ ਹੈ, ਚਾਹੇ ਉਹ ਅਮੀਰ ਹੈ ਚਾਹੇ ਗਰੀਬ ਹੈ, ਉਹਨੂੰ ਇਨਸਾਫ ਦਿੱਤਾ ਜਾਵੇਗਾ। ਤੇ ਅਸੀਂ ਇਨਸਾਫ ਦੀ ਮੰਗ ਮੁੰਡੇ?
ਪਤਾ ਲੱਗਿਆ ਉਹ ਮੁੰਡੇ ਕੌਣ ਸੀ ਜਿਹੜੇ
ਹਾਂਜੀ, ਇੱਕ ਇੱਕ- ਇੱਕ ਮੁੰਡੇ ਦੇ ਫਾਦਰ ਕੋਲ ਮੈਂ ਜਾ ਕੇ ਵੀ ਆਇਆ ਜੀ, ਉਹਨੇ ਸਾਲੇ ਨੇ ਉਹਦੇ ਬੇ- ਬੇਟੇ ਨੂੰ ਉਹਦੇ ਕੋਲ ਜਾ ਕੇ ਆਇਆ ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਵੀ ਤੁਸੀਂ ਆ ਮੇਰੇ ਬੱਚੇ ਨੂੰ ਕੁੱਟਿਆ, ਦੱਸੋ ਕੀ? ਉਹ ਕਹਿੰਦਾ ਤੁਸੀਂ ਬੈਠੋ ਜੀ, ਬੈਠੋ ਜੀ, ਘਬਰਾਓ ਨਾ। ਮੈਂ ਕਿਹਾ ਮੈਂ ਕੀ ਬਹਿਣਾ, ਮੇਰਾ ਬੱਚੇ ਦੇ ਮੂੰਹ 'ਚ ਬਲੱਡ ਨਿਕਲ ਰਿਹਾ, ਮੈਂ ਇਹਨੂੰ ਦਾਖਲ ਕਰਾਉਣਾ ਹੈ।
ਜੀ।
ਵੀ ਉਹਨੇ ਫਿਰ ਕੀ ਕੀਤਾ ਜੀ, ਮੈਂ ਕਹਿੰਦਾ ਨਹੀਂ ਤੁਸੀਂ ਤੁਹਾਡੇ ਬੱਚੇ ਕੋਲ ਪੁੱਛਣਾ, ਮੈਂ ਤੁਹਾਡੇ ਬੱਚੇ ਕੋਲ ਪੁੱਛਣਾ ਮੈਂ, ਤੁਸੀਂ ਬੱਚੇ ਨੂੰ ਬਿਠਾਓ। ਬੱਚੇ ਨੂੰ ਬਿਠਾਇਆ, ਬੱਚਾ ਬੋਲਣ ਦੀ ਹਾਲਤ 'ਚ ਨਹੀਂ ਗੇ- ਨਹੀਂ ਨਹੀਂ ਸੀਗਾ, ਪਰ ਫਿਰ ਵੀ ਬੱਚੇ ਨੇ ਦੱਸਿਆ ਵੀ ਅੰਕਲ ਜੀ, ਵੀ ਤੁਹਾਡੇ ਬੇਟੇ ਨੇ ਮੈਨੂੰ ਉੱਥੇ ਆ ਕੇ ਆ- ਆਪਦੇ ਨਾਲ ਅੱਠ ਨੌਂ ਜਣੇ ਸੀਗੇ, ਉਹਨਾਂ ਨੇ ਮੈਨੂੰ ਆ ਕੇ ਕੁੱਟਿਆ। ਵੀ ਅੱਜ ਤੋਂ ਹਫ਼ਤਾ ਦਸ ਦਿਨ ਪਹਿਲਾਂ, ਜਿਵੇਂ ਮੈਂ ਤੁਹਾਨੂੰ ਪਹਿਲਾਂ ਗੱਲ ਦੱਸ ਕੇ ਹਟਿਆ, ਮੈਂ ਇਹਨਾਂ ਨੂੰ ਲੜਾਈ 'ਚ ਛੁਡਾਇਆ ਸੀਗਾ। ਇਹਨਾਂ ਨੇ ਕੀ ਕੀਤਾ, ਲੜਾਈ 'ਚ ਕੁਛ, ਅਹ, ਉਹ ਰੰਜਿਸ਼ ਰੱਖਦੇ ਹੋਏ ਅੱਜ ਮੈਨੂੰ ਇਹਨਾਂ ਨੇ ਕੁੱਟਿਆ। ਚਲੋ ਚਲੋ ਆਪਣੇ ਅ, ਸਰ, ਮੈਂ ਰਿਕੁਐਸਟ ਕਰਦਾ ਵੀ ਚਲੋ ਜੋ ਵੀ ਸੀਗਾ, ਲੜਾਈ ਸੀ, ਛੁਡਾਇਆ ਸੀਗਾ ਜਾਂ ਜੋ ਵੀ ਗੱਲ ਸੀ, ਇਹਦਾ ਮਤਲਬ ਇਹ ਤਾਂ ਨਹੀਂ ਹੁੰਦਾ ਵੀ ਆਪਾਂ ਇੱਕ ਸ਼ਹਿਰ ਦੇ ਵਸਨੀਕ ਬੱਚੇ ਨੂੰ ਆਪਾਂ ਉਹਨੂੰ ਜਾਨੋਂ ਹੀ ਮਾਰ ਦੇਣਾ। ਬੱਚੇ ਨੂੰ ਕਿੰਨੀ ਬੁਰੀ ਤਰ੍ਹਾਂ ਵੱਜਿਆ ਵੱਜਿਆ ਬੱਚੇ ਦੇ ਸਿਰ ਤੇ ਪ- ਮਗਰ ਸੱਟ ਹਜੇ ਲੱਗੀ, ਹਜੇ ਡਾਕਟਰਾਂ ਦੀ ਰਿਪੋਰਟ ਆਏਗੀ, ਉਸ ਤੋਂ ਬਾਅਦ ਪਤਾ ਲੱਗਦਾ ਬੱਚੇ ਨੂੰ ਕਿੱਥੇ ਕਿੱਥੇ ਗੰਭੀਰ ਸੱਟਾਂ ਲੱਗੀਆਂ ਨੇ। ਜੀ। ਬੱਚੇ ਕੋਲ ਲੇਟਿਆ ਵੀ ਨਹੀਂ ਜਾ ਰਿਹਾ, ਬੱਚੇ ਦੇ ਅ, ਮੂੰਹ 'ਚ ਖੂਨ ਨਿਕਲ ਰਿਹਾ ਹੈ ਔਰ ਇਹ ਤੁਸੀਂ ਵੀਡੀਓ 'ਚ ਦਿਖਾਇਆ ਹੀ ਹੈ, ਬੱਚਾ ਬੋਲਦਾ, ਬੱਚਾ ਸਹਿਮਿਆ ਪਿਆ ਹੈ। ਅਗਰ ਮੇਰੇ ਬੱਚੇ ਨੂੰ ਕੁਝ ਹੁੰਦਾ ਤਾਂ ਉਹਦਾ ਉਹਦਾ ਬਿਲਕੁਲ ਜ਼ਿੰਮੇਵਾਰ ਇਹੀ ਬੰਦੇ ਹੀ ਹੋਣਗੇ ਜੋ ਹੈਗੇ ਜਿਨ੍ਹਾਂ ਨੇ ਬੱਚੇ ਨੂੰ ਅੱਜ ਮੇਰੇ ਤੋਂ ਵਾਧਾ ਘਾਟਾ ਕੀਤਾ ਜੀ।
ਤਾਂ ਤੁਸੀਂ ਦੇਖਿਆ ਕਿਸ ਤਰ੍ਹਾਂ ਦੇ ਨਾਲ ਜਿਹੜਾ ਇਹ ਮਾਮਲਾ ਸਾਹਮਣੇ ਆਇਆ ਹੈ। ਫਾਜ਼ਿਲਕਾ ਦਾ ਇਹ ਮਾਮਲਾ ਹੈ। ਫਾਜ਼ਿਲਕਾ ਦੇ ਵਿੱਚ ਇੱਕ ਨੌਵੀਂ ਕਲਾਸ ਦੇ ਬੱਚੇ ਦੇ ਨਾਲ ਕੁੱਟਮਾਰ ਕੀਤੀ ਗਈ ਹੈ। ਤਾਂ ਇਸੇ ਤਰ੍ਹਾਂ ਹੀ ਨਵੀਆਂ ਨਵੀਆਂ ਜਾਣਕਾਰੀਆਂ ਦੇ ਨਾਲ ਅਸੀਂ ਤੁਹਾਡੇ ਰੂਬਰੂ ਹੁੰਦੇ ਰਵਾਂਗੇ। RB Live Media, ਤੁਹਾਡਾ ਆਪਣਾ ਚੈਨਲ।